ਆ ਵੀਰ ਜੀ, ਇੱਕ ਜ਼ਮੀਨ ਹੈ, ਆਹ ਜ਼ਮੀਨ ਸ਼ੁਰੂ ਹੋ ਗਈ, ਆਹ ਫਰੰਟ ਸ਼ੁਰੂ ਹੋਇਆ ਇੱਥੋਂ, ਆਹ ਫਰੰਟ ਵਿੱਚ ਆ ਸਪੈਦੇ ਵਿੱਚ ਹੈ, ਵੱਡਾ ਬੋਰ ਇਹਦੇ ਚ ਲੱਗਿਆ ਹੋਇਆ। ਆਹ ਫਰੰਟ ਚੱਲ ਪਿਆ ਆਹ ਸੜਕ ਦੇ ਨਾਲ। ਆਹ ਜ਼ਮੀਨ ਸਾਰੀ ਆ ਗਈ। ਆਹ ਰੋਡ ਹੈ ਅਠਾਰਾਂ ਫੁੱਟਾ ਰੋਡ ਨੂੰ ਘੱਟ ਤੋਂ ਘੱਟ ਤਿੰਨ ਕਿੱਲੇ ਦਾ ਫਰੰਟ ਹੈ, ਤਿੰਨ ਤੋਂ ਵੱਧ ਹੋ ਸਕਦਾ। ਇਹ ਰਕਬਾ ਉਹ ਦੇਖੋ ਜੀ ਮਗਰ, ਆ ਮਗਰ ਬੂਟੇ ਪਪੂਲਰ ਦੇ ਵਿੱਚ ਹੈ ਜੀ, ਆ ਸਪੈਦੇ ਸਾਰੇ ਵਿੱਚ ਹੈ, ਆ ਸਾਰੀ ਆ ਏਰੀਆ ਵਿੱਚ ਹੈ ਸਾਰਾ, ਆ ਵਿੱਚ ਹੈ ਸਾਰਾ, ਇਹ ਆ ਸਾਰਾ ਵਿੱਚ ਹੈ ਜੀ, ਆ ਫਰੰਟ ਵਿੱਚ ਹੈ। ਤੇ ਇਹ ਹੈਗੇ ਜੀ ਪੰਝੱਤਰ ਕਿੱਲੇ। ਉਹ ਥੋੜਾ ਆ ਵੱਡਾ ਪਹਾੜ ਵੀ ਆਣੇ ਆ ਦਸ ਪੰਦਰਾਂ ਕਿੱਲੇ ਦੇ ਵਿੱਚ। ਇਹ ਪੰਝੱਤਰ ਕਿੱਲੇ ਟੋਟਲ ਹੈ ਜੀ। ਆਹ ਵਿੱਚ ਹੈ ਸਾਰਾ, ਆ ਰੋਡ ਹੈ ਜੀ, ਆ ਸਾਰਾ ਫਰੰਟ ਵਿੱਚ ਆ ਰਿਹਾ। ਪੰਝੱਤਰ ਕਿੱਲੇ ਹੈ ਜੀ, ਬਹੁਤ ਵਧੀਆ। ਕਲਾਰ ਤੋਂ ਜਿਹੜਾ ਰੋਡ ਗਿਆ ਟਿੱਬੇ ਨੰਗਲ ਨੂੰ, ਜਿਹੜਾ ਅਨੰਦਪੁਰ ਸਾਹਿਬ ਨੂੰ ਰੋਡ ਗਿਆ, ਉਹਨੂੰ ਫਰੰਟ ਹੈ ਜੀ। ਵਧੀਆ ਜ਼ਮੀਨ ਹੈ। ਆਹ ਸਪੈਦਾ ਵਿੱਚ ਲੱਗਿਆ ਵਾ ਦੇਖੋ। ਬਹੁਤ ਵਧੀਆ ਚੀਜ਼ ਹੈ ਜੀ। ਸਾਰੀ ਬਾਉਂਡਰੇਸ਼ਨ ਹੋਈ ਵੀ ਹੈ ਜੀ, ਮਿਣਤੀ ਹੋਈ ਵੀ, ਤਕਰੀਬਨ ਸਾਰਾ ਹੀ ਸਾਲਮ ਖੱਤਾ, ਸਿਰਫ ਕੁਛ ਕੁ ਨੰਬਰ ਵਿੱਚ ਮੁਸ਼ਤਰਕੇ ਤੇ ਆਣੇ, ਜ਼ਿਆਦਾ ਸਾਲਮ ਨੰਬਰ ਹੈ ਇਹਦੇ ਵਿੱਚ। ਆਹ ਸਾਰੀ ਜ਼ਮੀਨ ਵਿੱਚ ਹੈ, ਕੋਈ ਪੱਥਰ ਨਹੀਂ, ਕੋਈ ਬੱਟਾ ਨਹੀਂ, ਵੱਡੀ ਮਿਣਤੀ ਸਟੈਂਡਰਡ ਏਕੜ। ਆਹ ਸਾਰਾ ਵਿੱਚ ਹੈ ਜੀ। ਆਹ ਰੋਡ ਹੈ ਜੀ, ਘੱਟ ਤੋਂ ਘੱਟ ਤਿੰਨ ਕਿੱਲੇ ਦਾ ਰੋਡ ਨੂੰ ਫਰੰਟ ਹੈ ਜੀ। ਸੌਦਾ ਬਹੁਤ ਵਧੀਆ ਜੀ। ਉਹ ਉਹ ਬੂਟੇ ਵਿੱਚ ਜਾਣੇ, ਬੋਰ ਵੱਡਾ ਵਿੱਚ, ਇਹਦੇ ਵਿੱਚ ਕਨੈਕਸ਼ਨ ਹੈ ਨਹੀਂ।